ਕਾਮਰੇਡ ਕਰਤਾਰ ਜੀ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਕਾਮਰੇਡ ਕਰਤਾਰ ਜੀ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਸਾਥੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕਰਤਾਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕਾਮਰੇਡ ਕਰਤਾਰ ਬੁਆਣੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਕਾਮਰੇਡ ਕਰਤਾਰ ਬੁਆਣੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਕਾਮਰੇਡ ਕਰਤਾਰ ਬੁਆਣੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਾਮਰੇਡ ਕਰਤਾਰ ਬੁਆਣੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਾਮਰੇਡ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕਾਮਰੇਡ ਤੇਰੇ ਕਾਜ ਅਧੂਰੇ।
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਜਿਸ ਤਰ੍ਹਾਂ ਕਿ ਅੱਜ ਪਿੰਡ ਬੁਆਣੀ ਦੇ ਵਿਖੇ ਕਾਮਰੇਡ ਕਰਤਾਰ ਸਿੰਘ ਬੁਆਣੀ ਦੇ ਅੰਤਮ ਸੰਸਕਾਰ ਦੇ ਉੱਪਰ ਸੰਗਤਾਂ ਜੁੜੀਆਂ ਹੋਈਆਂ ਨੇ। ਸਾਡੇ ਨਾਲ ਨੇ ਸਰਦਾਰ ਸ਼ਮਸ਼ੇਰ ਸਿੰਘ ਦੁੱਲੋ ਜੀ। ਹਾਂਜੀ ਦੁੱਲੋ ਸਾਹਿਬ, ਇੱਕ ਯੁੱਗ ਦਾ ਅੰਤ ਹੋਇਆ ਕਾਮਰੇਡ ਬੁਆਣੀ ਦੇ ਜਾਣ ਨਾਲ, ਕੀ ਕਹੋਗੇ ਇਸ ਦੁਖਦਾਈ ਮੌਕੇ ਦੇ ਉੱਪਰ?
ਇਹ ਕਿਹਾ ਕਿ ਕਮਿਊਨਿਸਟ ਲਹਿਰ ਦਾ ਇੱਕ ਯੁੱਗ ਅੰਤ, ਅੰਤ ਨਹੀਂ ਮੈਂ ਕਹਿ ਸਕਦਾ, ਇਹ ਲਹਿਰ ਹੈ। ਇੱਕ ਲਹਿਰ 'ਚ ਬੜੇ ਬੜੇ ਕਪਤਾਨ, ਬੜੇ ਬੜੇ ਯੋਧੇ ਆਉਂਦੇ ਨੇ। ਮੈਂ ਸਮਝਦਾ ਕਿ ਇੱਕ ਯੋਧਾ ਜਿਹੜਾ ਕਿਸਾਨੀ, ਖੇਤ ਮਜ਼ਦੂਰ ਔਰ ਪੂੰਜੀਵਾਦ ਸਿਸਟਮ ਦੇ ਮਜ਼ਦੂਰਾਂ ਦੇ ਹੱਕ ਹਕੂਕ ਦੀ ਲੜਾਈ ਲੜਨ ਵਾਲਾ, ਪੂੰਜੀਵਾਦੀ ਸਿਸਟਮ ਦੇ ਖਿਲਾਫ ਮੋਢੀ ਹੋ ਕੇ ਕੰਮ ਕਰਨ ਵਾਲਾ ਇੱਕ ਸਾਡੇ ਕੋਲੋਂ ਇੱਕ ਯੋਧਾ ਜੁਦਾ ਹੋਇਆ ਹੈ। ਔਰ ਇਸ ਨਾਲ ਇਸ ਕਮਿਊਨਿਸਟ ਲਹਿਰ ਨੂੰ ਜ਼ਰੂਰ ਧੱਕਾ ਵੱਜਿਆ, ਪਰ ਅੱਜ ਜ਼ਰੂਰਤ ਹੈ ਕਿ ਇਹਨਾਂ ਜਿਹੜੇ ਲੀਡਰ ਸਾਹਿਬਾਨ ਹੈ, ਜਿਹੜੇ ਗਰੀਬਾਂ ਦਾ ਹਾਅ ਦਾ ਰਾਰਾ ਮਾਰਦੇ ਰਹੇ ਨੇ, ਉਹਨਾਂ ਦੇ ਹੱਕਾਂ ਲਈ ਸਿਸਟਮ ਦੇ ਖਿਲਾਫ, ਇੱਕ ਜਗੀਰਦਾਰੀ ਸਿਸਟਮ ਦੇ ਖਿਲਾਫ ਲੜਾਈ ਲੜਦੇ ਰਹੇ ਨੇ। ਇਹ ਸਾਨੂੰ ਜ਼ਰੂਰਤ ਹੈ ਜੀ, ਸ਼ਰਧਾਂਜਲੀ ਜਿਹੜੀ ਹੈ ਇਹੀ ਹੋ ਸਕਦੀ ਹੈ ਕਿ ਕਾਮਰੇਡ ਕਰਤਾਰ ਦੇ ਵਿਚਾਰਧਾਰਾ, ਪ੍ਰੋ ਪੂਅਰ have ਨਾਟ ਦੀ ਗੱਲ ਕਰਨ ਵਾਲਾ, ਇਹਦੇ ਵਿਚਾਰਧਾਰਾ ਨੂੰ ਦੀ ਸੱਚੀ ਸ਼ਰਧਾਂਜਲੀ ਤਾਂ ਇਹ ਹੈ ਕਿ ਅਸੀਂ ਜਿਸ ਤਰ੍ਹਾਂ ਕਰਤਾਰ ਮੋਢੀ ਹੋ ਕੇ ਗਰੀਬਾਂ ਦੀ ਮਦਦ ਕਰਦਾ ਰਿਹਾ, ਅਸੀਂ ਵੀ ਉਸੇ ਤਰ੍ਹਾਂ ਉਸੇ ਰਾਹ ਤੇ ਚੱਲਦੇ ਹੋਏ ਉਸ ਲਹਿਰ ਦੇ ਇੱਕ ਕਾਰਕੁਨ ਬਣ ਕੇ ਕੰਮ ਕਰੀਏ ਤਾਂ ਕਿ ਗਰੀਬਾਂ ਨੂੰ ਇਨਸਾਫ ਮਿਲਦਾ ਰਹੇ।
ਹਾਂਜੀ, ਜਿਸ ਤਰ੍ਹਾਂ ਸਰਦਾਰ ਸਾਹਿਬ ਬਹੁਤ ਲੰਬਾ ਸਮਾਂ ਤੁਸੀਂ ਸਿਆਸਤ ਵਿੱਚ ਰਹੇ ਹੋ, ਕਾਮਰੇਡ ਵੀ ਬਹੁਤ ਲੰਬਾ ਸਮਾਂ ਸਿਆਸਤ ਵਿੱਚ ਸਕਰੀਆ ਰਹੇ ਨੇ, ਕੋਈ ਇਸ ਤਰ੍ਹਾਂ ਦੀ ਕੋਈ ਯਾਦਗਾਰ ਕੋਈ ਘਟਨਾ ਤੁਹਾਡੇ ਨਾਲ ਤੁਸੀਂ ਸਾਂਝੀ ਕਰਨਾ ਚਾਹੋਗੇ ਤੁਹਾਡੀ?
ਮੈਂ ਜਦੋਂ ਪੰਜਾਬ 'ਚ ਅੱਤਵਾਦ ਔਰ ਮੂਵਮੈਂਟ ਸੀ, ਖਾਲਿਸਤਾਨ ਬਣਾਉਣ ਦੀਆਂ ਪੰਜਾਬ 'ਚ ਗੱਲਾਂ ਹੋ ਰਹੀਆਂ ਸੀਗੀਆਂ, ਮੈਂ ਤੇ ਉਦੋਂ ਪ੍ਰੈਜ਼ੀਡੈਂਟ ਰੂਲ ਦੇ ਹੁੰਦੇ, ਜਿੱਥੇ ਇਸ ਏਰੀਏ ਦੇ ਮੋਢੀ ਲੀਡਰ ਸਰਦਾਰ ਬੇਅੰਤ ਸਿੰਘ ਨੇ ਅੱਤਵਾਦ ਵੱਖਵਾਦ ਦੇ ਲੜਾਈ ਲੜੀ ਹੈ। ਉੱਥੇ ਮੈਂ ਕਹਿ ਸਕਦਾ ਕਿ ਕਰਤਾਰ ਬੁਆਣੀ ਅੱਜ ਸਾਡੇ 'ਚ ਇੱਕ ਕਾਮਰੇਡ ਗੁਰਮੇਲ ਹੁੰਜਣ ਨਹੀਂ ਰਿਹਾ, ਉਹ ਵੀ ਅੱਤਵਾਦ ਦਾ ਸ਼ਿਕਾਰ ਹੋਇਆ। ਮੈਂ ਤੇ ਉਹਨਾਂ ਨੇ ਉਸ ਲਹਿਰ ਦੇ ਵਿੱਚ ਇਕੱਠੀਆਂ ਸਟੇਜਾਂ ਕੀਤੀਆਂ ਪਰ ਪੰਜਾਬ ਨੂੰ ਇਹਨਾਂ ਅੱਤਵਾਦੀਆਂ ਤੋਂ ਬਚਾਉਣ ਲਈ, ਪੰਜਾਬ ਨੂੰ ਖਾਲਿਸਤਾਨ ਦਾ ਖਿੱਤਾ ਨਾ ਬਣਨ ਦਈਏ ਤੇ ਬੇਦੋਸ਼ਾਂ ਦੇ ਜਿਹੜੇ ਕਤਲ ਹੋ ਰਹੇ ਤੇ ਹਿੰਦੂ ਸਿੱਖ ਦੇ ਜਾਣ ਤੇ, ਇਹ ਉਸ ਸਮੇਂ ਦੇ ਵਿੱਚ ਤਕਰੀਬਨ ਪੰਜਾਬ 'ਚ 26,000 ਲੋਕਾਂ ਦੇ ਕਤਲ ਵੀ ਹੋਏ, ਬੜੇ ਬੜੇ ਲੀਡਰ ਵੀ ਮਾਰੇ ਗਏ। ਅਸੀਂ ਜ਼ਕਰੀਆ ਖਾਨ ਨੂੰ ਕਹਿ ਦਿੰਦੇ ਹਾਂ, ਕਈ ਵਾਰੀ ਨਿੰਦਦੇ ਵੀ ਹੈ, ਪਰ ਉਸ ਸਮੇਂ ਦੇ ਵਿੱਚ ਇਹ ਅੱਤਵਾਦੀਆਂ ਨੇ ਪੰਜਾਬ 'ਚ ਬੇਦੋਸ਼ਾਂ ਦੇ ਕਤਲ ਕਰੇ। ਉਸ ਲਹਿਰ ਦੇ ਖਿਲਾਫ ਵੀ ਮੈਂ, ਗੁਰਮੇਲ ਹੁੰਜਣ, ਕਾਮਰੇਡ ਜੋਧਾ ਵੀ ਹੁੰਦੇ ਸੀ। ਉਸ ਸਮੇਂ ਦੇ ਵਿੱਚ ਕਾਫੀ ਅਸੀਂ ਲੋਕਾਂ ਨੇ, ਮੈਂ ਕਾਂਗਰਸ ਪਾਰਟੀ ਵੱਲੋਂ ਸਟੇਜਾਂ ਸਾਂਝੀ, ਲੋਕਾਂ ਨੂੰ ਲਾਮਬੰਦ ਕਰਦੇ ਤੇ ਲੋਕਾਂ ਨੂੰ ਜਗਾਉਂਦੇ ਤੇ ਇਸ ਮੂਵਮੈਂਟ ਦੇ ਖਿਲਾਫ। ਇਹ ਕੁਰਬਾਨੀਆਂ ਕਰਕੇ ਜੇ ਅੱਜ ਪੰਜਾਬ 'ਚ ਡੈਮੋਕ੍ਰੇਸੀ ਹੈ, ਮੈਂ ਕਹਿ ਸਕਦਾ, ਜੇ ਲੋਕ ਰਾਜ ਹੈ, ਚਾਹੇ ਪਾਰਟੀਆਂ ਕੋਈ ਵੀ ਰਾਜ ਹੈ, ਉਸ ਸਮੇਂ ਲੋਕ ਰਾਜ ਨੂੰ ਖਤਰਾ ਸੀ, ਹਿੰਦੁਸਤਾਨ ਤੋਂ ਪੰਜਾਬ ਨੂੰ ਵੱਖ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀ ਸੀ। ਉਸ ਲਹਿਰ ਦੇ ਵਿੱਚ ਆ ਕੇ ਇਹ ਕਾਮਰੇਡ ਕਰਤਾਰ ਨੇ ਵੀ ਉਸ ਲਹਿਰ 'ਚ ਅਸੀਂ ਸਾਰੇ ਨੇ ਰਲ ਕੇ, ਬਹੁਤ ਸਾਰੇ ਲੀਡਰ ਵੀ ਮਾਰੇ ਗਏ ਉਸ ਸਮੇਂ, ਹਰ ਪਾਰਟੀਆਂ ਦੇ ਮਾਰੇ ਤੇ ਜਿਹੜੇ ਨੈਸ਼ਨਲਿਸਟ ਸਾਥ, ਕਮਿਊਨਿਸਟ ਵੀ ਮਰੇ, ਅਕਾਲੀ ਵੀ ਮਰੇ ਔਰ ਬੀਜੇਪੀ ਦੇ ਵੀ ਕਾਫੀ ਲੋਕ ਮਰੇ ਸੀ। ਪਰ ਉਹ ਇਹ ਮੈਂ ਸਮਝਦਾ ਉਹਨਾਂ ਕੁਰਬਾਨੀਆਂ ਦਾ ਨਤੀਜਾ ਕਿ ਅੱਜ ਪੰਜਾਬ 'ਚ ਲੋਕ ਰਾਜ ਹੈ। ਔਰ ਅੱਜ ਜ਼ਰੂਰਤ ਹੈ ਕਿ ਅਸੀਂ ਜਿਹੜੀ ਕਿ ਲਹਿਰ ਧੀਮੀ ਪੈ ਰਹੀ ਹੈ, ਅੱਜ ਮੈਨੂੰ ਸਮਝਦਾ ਕਿ ਨਵੀਂ ਜਿਹੜੀ ਪੀੜ੍ਹੀ ਹੈ ਉਹ ਲੋਕ ਰਾਜ ਦੇ ਵਿੱਚ ਉਹਨਾਂ ਨੂੰ ਜਾਗਰਤੀ ਆਉਣੀ ਚਾਹੀਦੀ ਹੈ। WhatsApp ਆ, ਮੋਬਾਈਲਾਂ ਦੇ ਰਾਹੀਂ ਜਿਹੜੀ ਇਹ ਅੱਗੇ ਜਿਹੜੀਆਂ ਮੂਵਮੈਂਟਾਂ ਬਣਦੀਆਂ ਹੁੰਦੀਆਂ, ਉਹ ਵਿਚਾਰਧਾਰਾ ਨਾਲ, ਅੱਜ ਵਿਚਾਰਧਾਰਾ ਬਦਲਦੀ ਜਾ ਰਹੀ ਹੈ, ਪੂੰਜੀਵਾਦ ਵੱਲ ਨੂੰ ਲੋਕ ਜਾ ਰਹੇ ਨੇ ਜਾਂ ਕਮਿਊਨਲ ਬਣ ਰਹੇ ਨੇ, ਧਾਰਮਿਕ ਅਦਾਰਿਆਂ ਦੇ ਵਿੱਚ ਜ਼ਹਿਰ ਫੈਲਾਇਆ ਜਾ ਰਿਹਾ ਹੈ। ਉਸ ਫਿਰਕਾ ਪ੍ਰਸਤੀ ਦੇ ਖਿਲਾਫ ਜੇ ਜੂਝਣਾ ਹੈ, ਲੜਾਈ ਲੜਨੀ ਹੈ, ਤਾਂ ਇਹੀ ਸੱਚੀ ਸ਼ਰਧਾਂਜਲੀ ਹੈ ਕਾਮਰੇਡ ਨੂੰ, ਸਾਡੇ ਸਾਥੀ ਨੂੰ। ਮੈਨੂੰ ਬੜਾ ਦੁੱਖ ਹੋਇਆ ਨਿੱਜੀ ਤੌਰ ਤੇ, ਮੇਰਾ ਮਿੱਤਰ ਸੀ, ਵਿਚਾਰਧਾਰਾ ਅਸੀਂ ਸਾਂਝੀ ਕਰਦੇ ਰਹਿੰਦੇ ਸੀ। ਕਰਤਾਰ ਦਾ ਜਾਣਾ ਜਿੱਥੇ ਕਮਿਊਨਿਸਟ ਲਹਿਰ ਨੂੰ ਧੱਕਾ ਲੱਗਿਆ, ਮੈਂ ਸਮਝਦਾ ਵੀ ਮੈਨੂੰ ਵੀ ਇਸ ਗੱਲ ਦਾ ਬੜਾ ਦੁੱਖ ਹੋਇਆ ਹੈ।
ਮੈਂ ਕਾਮਰੇਡ ਕੁਲਵੰਤ, ਭਰਾ ਕਾਮਰੇਡ ਗੁਰਮੇਲ ਹੁੰਜਣ। ਤੇ ਪਹਿਲਾਂ ਦੂਲੋ ਨੇ ਦੱਸਿਆ ਹੀ ਆ ਵੀ ਅੱਤਵਾਦ ਦੇ ਦੌਰ 'ਚ ਕਾਮਰੇਡ ਗੁਰਮੇਲ 1999 ਚ ਮਾਰਿਆ ਗਿਆ ਸੀ ਤੇ ਕਾਮਰੇਡ ਕਰਤਾਰ ਵੀ ਨਾਲੇ ਹੁੰਦਾ ਸੀ, ਹਰ ਟਾਈਮ ਇਕੱਠੇ ਰਹਿੰਦੇ ਸੀ। ਸਾਡੀ ਸੱਚੀ ਸ਼ਰਧਾਂਜਲੀ ਇਹ ਆ, ਜੋ ਕਰਤਾਰ ਨੇ ਸਾਨੂੰ ਰਾਹ ਦਿਖਾਇਆ, ਅਸੀਂ ਉਸੇ ਰਾਹ ਤੇ ਚੱਲੀਏ, ਪੂੰਜੀਵਾਦ ਦੇ ਖਿਲਾਫ ਡਟ ਕੇ ਲੜੀਏ ਤੇ ਲੋਕਾਂ ਦੀਆਂ ਜੋ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਲਈ ਲੜੀਏ। ਇਹੀ ਉਹਦੀ ਸੋਚ ਸੀ, ਇਹੀ ਸਾਡੀ ਸੋਚ ਆ।
ਸੋ ਖੜ੍ਹੇ ਹਾਂ ਜੀ ਪਿੰਡ ਬੁਆਣੀ ਦੇ ਵਿਖੇ, ਜਿੱਥੇ ਅੱਜ ਕਾਮਰੇਡ ਕਰਤਾਰ ਸਿੰਘ ਬੁਆਣੀ, ਜਿਨ੍ਹਾਂ ਦੀ ਅੰਤਮ ਯਾਤਰਾ, ਅੰਤਮ ਸੰਸਕਾਰ ਦੇ ਵਿੱਚ ਜੁੜ ਬੈਠੀ ਆ ਸੰਗਤ। ਦੇਖ ਸਕਦੇ ਹੋ ਭਾਰੀ ਗਿਣਤੀ ਦੇ ਵਿੱਚ ਇੱਥੇ ਲੋਕ ਪੁੱਜੇ ਨੇ ਕਾਮਰੇਡ ਕਰਤਾਰ ਸਿੰਘ ਬੁਆਣੀ ਨੂੰ ਸ਼ਰਧਾਂਜਲੀ ਦੇਣ ਲਈ। ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਲੰਬਾ ਸੰਘਰਸ਼ ਲੜਿਆ ਤੇ ਜੋ ਕਲਾਸ ਇੱਕ ਵਰਗ ਦੀ ਲੜਾਈ ਹੈ, ਜੋ ਗਰੀਬ ਵਰਗਿਆਂ ਦੀ ਆਵਾਜ਼ ਹੈ, ਉਹ ਜੋ ਦਬਾਈ ਜਾਂਦੀ ਆਵਾਜ਼ ਹੈ, ਉਸ ਦੇ ਵਿਰੁੱਧ ਆਪਦੀ ਆਵਾਜ਼ ਬੁਲੰਦ ਕੀਤੀ ਹੈ। ਮੈਂ ਗੁਰਦੀਪ ਸਿੰਘ ਦਾ ਆਪਣਾ ਇੰਡੀਆ ਤੋਂ।
ਮੈਂ ਕਹਿੰਦਾ ਕਾਮਰੇਡ ਕਰਤਾਰ ਸਿੰਘ ਬੁਆਣੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਹੈ ਜਿਹੜੀ ਉਹ ਕਿਸਾਨ, ਮਜ਼ਦੂਰ ਤੇ ਨੌਜਵਾਨ ਵਿਦਿਆਰਥੀਆਂ ਦੇ ਲਈ ਲਾਈ ਔਰ ਉਹਨਾਂ ਨੇ ਇੰਨੇ ਸੰਘਰਸ਼ ਲੜੇ ਕਿ ਗਰੀਬਾਂ ਦੀ ਮਦਦ ਕਰਦੇ ਰਹੇ। ਮੈਨੂੰ ਵੀ ਉਹਨਾਂ ਦੇ ਨਾਲ ਕਾਫੀ ਲੰਮਾ ਸਮਾਂ ਕੰਮ ਕਰਨ ਦਾ ਮੌਕਾ ਮਿਲਦਾ ਰਿਹਾ, ਕਿਉਂਕਿ ਅਸੀਂ ਵੀ ਉਸ ਸਮੇਂ ਦੇ ਵਿੱਚ ਜਦੋਂ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਸਨ ਤਾਂ ਅਸੀਂ ਵੀ ਉਸ ਦੇ ਨਾਲ ਮੈਂਬਰ ਬਣੇ ਔਰ ਉਸ ਦਿਨ ਤੋਂ ਹੀ ਨਗਰ ਦੇ ਨਾਲ ਚੱਲਦੇ ਆ ਰਹੇ ਹਾਂ ਤੇ ਨਾਲ ਹੀ ਜਿਹੜਾ ਹੈਗਾ ਉਹਨਾਂ ਸੰਘਰਸ਼ਾਂ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਪਾਇਆ। ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਕੀਤੇ ਹੋਏ ਪੂਰਨਿਆਂ ਤੇ ਆਪਣਾ ਜਿਹੜਾ ਪਹਿਰਾ ਦਈਏ ਅਤੇ ਅੱਗੇ ਵਧੀਏ, ਉਹਨਾਂ ਦੀ ਸੋਚ ਨੂੰ ਅਪਣਾ ਕੇ ਚੱਲੀਏ। ਇਹੀ ਸਾਡੀ ਕਾਮਨਾ ਹੈ। ਅਸੀਂ ਆਹ ਨੌਜਵਾਨ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਆ ਕੇ ਇਸ ਜਿਹੜਾ ਸੰਘਰਸ਼ ਦੇ ਵਿੱਚ ਇਹਨਾਂ ਦੇ ਜੀਵਨ ਨੂੰ ਅਪਣਾ ਕੇ ਤੇ ਉਹਨਾਂ ਦੇ ਉੱਤੇ ਚੱਲਦੇ ਕੇ ਆਪਣੀ ਜਿਹੜਾ ਸਫਲਤਾ ਪ੍ਰਾਪਤ ਕਰਦੇ ਜਾਈਏ। ਧੰਨਵਾਦ।
ਹਾਂਜੀ, ਖੜ੍ਹੇ ਹਾਂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਬੁਆਣੀ ਦੇ ਵਿਖੇ, ਜਿੱਥੇ ਅੱਜ ਕਾਮਰੇਡ ਕਰਤਾਰ ਸਿੰਘ ਬੁਆਣੀ ਦਾ ਸੰਸਕਾਰ ਕੀਤਾ ਗਿਆ, ਜੋ ਆਪਣੀ ਲੰਮੇਰੀ ਉਮਰ ਬਿਤਾਉਣ ਤੋਂ ਬਾਅਦ ਅੱਜ ਲੰਬੀ ਬਿਮਾਰੀ ਚੱਲਦੇ ਹੋਏ ਉਹਨਾਂ ਦਾ ਦੇਹਾਂਤ ਹੋ ਗਿਆ ਤੇ ਜਿਸ ਨੂੰ ਲੈ ਕੇ ਅੱਜ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ, ਸਮਾਜਿਕ ਜਥੇਬੰਦੀਆਂ ਦੇ ਮੈਂਬਰ ਉਹਨਾਂ ਦੀ ਅੰਤਮ ਯਾਤਰਾ ਵਿੱਚ ਪੁੱਜੇ ਨੇ ਤੇ ਦੇਖ ਸਕਦੇ ਹੋ ਕਿ ਸਾਹਮਣੇ ਉਹਨਾਂ ਦਾ ਘਰ ਹੈ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਇਹਨਾਂ ਦੇ ਆਰਥਿਕ ਹਾਲਾਤ ਰਹੇ ਹੋਣਗੇ ਕਾਮਰੇਡ ਕਰਤਾਰ ਸਿੰਘ ਬੁਆਣੀ ਦੇ। ਇਹ ਉਹਨਾਂ ਦਾ ਘਰ ਹੈ, ਜੱਦੀ ਪੁਸ਼ਤੀ ਘਰ ਹੈ ਤੇ ਜਿਨ੍ਹਾਂ ਦਾ ਅੱਜ ਦੇਹਾਂਤ ਹੋਇਆ ਤੇ ਉਹਨਾਂ ਨੂੰ ਅਗਨੀ ਭੇਂਟ ਕੀਤਾ ਗਿਆ। ਸਾਡੇ ਨਾਲ ਨੇ ਸਮਾਜ ਸੇਵੀ ਗੁਰਦੀਪ ਸਿੰਘ ਕਾਲੀ, ਆਓ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ। ਕਾਲੀ ਜੀ, ਕਾਮਰੇਡ ਕਰਤਾਰ ਸਿੰਘ ਬੁਆਣੀ ਦੇ ਗ੍ਰਹਿ ਵਿਖੇ ਪਹੁੰਚੇ ਹੋ, ਅੱਜ ਉਹਨਾਂ ਸੰਸਕਾਰ ਕੀਤਾ ਗਿਆ, ਉਹਨਾਂ ਨੂੰ ਅਗਨੀ ਭੇਟ ਕੀਤਾ ਗਿਆ, ਇਸ ਮੌਕੇ ਤੇ ਕੀ ਕਹੋਗੇ?
ਅੱਜ ਮੈਂ ਸਮਝਦਾ ਵੀ ਬਹੁਤ ਵੱਡਾ ਘਾਟਾ ਪਿਆ ਕਮਿਊਨਿਸਟ ਲਹਿਰ ਨੂੰ ਵੀ, ਖਾਸ ਕਰਕੇ ਮਜ਼ਦੂਰਾਂ ਨੂੰ।
ਕਿਉਂਕਿ ਜੇ ਆਪਾਂ ਗੱਲ ਕਰੀਏ ਤਾਂ ਅਸਲੀ ਮਜ਼ਦੂਰ ਲੀਡਰ ਕਰਤਾਰ ਸਿੰਘ ਬੁਆਣੀ ਸੀ। ਅੱਜ ਵੀ ਬਹੁਤ ਸਾਰੇ ਆਪਣੇ ਆਪ ਨੂੰ ਅਖੌਤੀ ਕਾਮਰੇਡ ਲੀਡਰ ਕਹਾਉਂਦੇ ਨੇ, ਜੋ ਸਿਰਫ ਤੇ ਸਿਰਫ ਸਰਮਾਏਦਾਰ ਧਨਾਢਾਂ ਦੀ ਗੱਲ ਕਰਦੇ ਨੇ। ਝੰਡੇ ਚਾਹੇ ਕਿਸਾਨੀ ਦੇ ਚੱਕ ਲੈਣ, ਚਾਹੇ ਉਹ ਲਾਲ ਚੱਕ ਲੈਣ, ਉਹਨਾਂ ਨੇ ਸਿਰਫ ਇੱਕ ਵਿਸ਼ੇਸ਼ ਵਰਗ ਦੀ ਗੱਲ ਕੀਤੀ ਹੈ। ਪਰ ਜਦ ਤੋਂ ਮੈਂ ਛੋਟਾ ਹੁੰਦਾ ਦੇਖਦਾ, ਸਾਡੇ ਘਰੇ ਵੀ ਆਉਂਦੇ ਜਾਂਦੇ ਰਹੇ ਨੇ, ਤਾਂ ਇਹਨਾਂ ਨੇ ਜਿੰਨੇ ਵੀ ਘੋਲ ਲੜੇ ਨੇ, ਉਹਨਾਂ ਬੇਸਹਾਰੇ ਗਰੀਬਾਂ ਮਜ਼ਲੂਮਾਂ ਦੇ ਹੱਕ 'ਚ ਲੜ ਰਹੇ। ਅਸਲੀ ਮਜ਼ਦੂਰਾਂ ਦੀ ਲੜਾਈ ਜੇ ਮੈਂ ਸਮਝਦਾ ਤਾਂ ਕਾਮਰੇਡ ਕਰਤਾਰ ਸਿੰਘ ਬੁਆਣੀ ਨੇ ਲੜੀ ਆ ਇਸ ਹਲਕੇ ਦੇ ਵਿੱਚ। ਤੇ ਦੂਜੀ ਗੱਲ, ਬਹੁਤ ਵਧੀਆ ਜੁਝਾਰੂ ਸਾਥੀ ਸੀਗੇ, ਲੜਾਕੇ ਸੀਗੇ, ਲੋਕਾਂ ਦੇ ਹੱਕਾਂ ਦੇ ਲੜਨ ਵਾਲੇ ਸੀ। ਤੇ ਅਸੀਂ ਵੀ ਇਹਨਾਂ ਤੋਂ ਸੇਧ ਲੈ ਕੇ, ਅੱਜ ਬਹੁਤ ਸਾਰੇ ਲੋਕ ਸਾਨੂੰ ਸਵਾਲ ਕਰਦੇ ਨੇ ਵੀ ਤੁਸੀਂ ਇੰਨੇ ਡਿਟਰਮਾਈਂਡ ਨਾਲ ਕਿਵੇਂ ਲੜਦੇ ਹੋ। ਇਹੋ ਜਿਹੇ ਲੀਡਰਾਂ ਨੂੰ ਅਸੀਂ ਲੜਦੇ ਦੇਖਿਆ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਨੇ, ਇਸ ਕਰਕੇ ਸਾਡਾ ਵੀ ਦ੍ਰਿੜ ਨਿਸ਼ਚਾ ਹੋਇਆ। ਪਰੰਤੂ ਇੱਕ ਐਸਾ ਸੱਚਾ ਸੁੱਚਾ ਇਨਸਾਨ, ਸੱਚਾ ਸੁੱਚਾ ਲੀਡਰ, ਜਿਹਦੇ ਵਿੱਚ 1997 ਦੇ ਵਿੱਚ ਕਾਂਗਰਸ ਨੇ ਬਹੁਤ ਵੱਡਾ ਧੋਖਾ ਕੀਤਾ। ਕਾਂਗਰਸ ਤੇ ਕਮਿਊਨਿਸਟ ਦਾ ਸਮਝੌਤਾ ਸੀ, ਪੈਲ ਸੀਟ ਸੀ ਜਿਹੜੀ, ਉਹ ਲਾਲ ਝੰਡੇ ਕਾਮਰੇਡ ਸਾਹਿਬ ਖੜ੍ਹੇ ਸੀ ਔਰ ਐਡੇ ਐਡੇ ਇਕੱਠ ਹੁੰਦੇ ਸੀ। ਟਾਈਮ 'ਤੇ ਆ ਕੇ ਕਾਂਗਰਸ ਵਾਲਿਆਂ ਨੇ ਜਿਹੜੀ ਸਾਰੀ ਵੋਟ ਆਪਣੀ ਦੂਜੇ ਪਾਸੇ ਅਨਪੜ੍ਹ ਲੀਡਰ ਖੜ੍ਹਾ ਸੀ ਅਕਾਲੀ ਦਲ ਦਾ, ਉਹਨੂੰ ਕਨਵਰਟ ਕਰਤੀ ਔਰ ਇਹ ਹਾਰ ਗਏ। ਤੋ ਕਾਂਗਰਸ ਨੂੰ ਪਤਾ ਸੀ ਵੀ ਇਹ ਇੱਕ ਜੁਝਾਰੂ ਲੀਡਰ ਆ, ਗਰੀਬਾਂ ਦੇ ਲਈ ਲੜਨ ਵਾਲਾ, ਜੇ ਕਿਤੇ ਇੱਥੋਂ ਜਿੱਤ ਗਿਆ ਤਾਂ ਕਾਂਗਰਸ ਦੇ ਇੱਥੇ ਪੈਰ ਨਹੀਂ ਲੱਗਣੇ। ਇਸੇ ਕਰਕੇ ਅੱਜ ਬੜਾ ਦੁੱਖ ਹੈ ਵੀ ਇੱਕ ਗਰੀਬਾਂ ਲਈ, ਮਜ਼ਦੂਰਾਂ ਲਈ ਲੜਨ ਵਾਲਾ ਇੱਕ ਲੜਾਕਾ ਇਸ ਫਾਨੀ ਜਹਾਨ ਤੋਂ ਅਲਵਿਦਾ ਕਹਿ ਗਿਆ। ਸੋ ਬੜਾ ਘਾਟਾ ਪਿਆ ਔਰ ਕੱਲ੍ਹ ਅੱਜ ਜਿਹੜਾ ਉਹਦਾ ਸੰਸਕਾਰ ਕੀਤਾ ਗਿਆ। ਸੋ ਅਸੀਂ ਤਾਂ ਇਹ ਸਮਝਦੇ ਹਾਂ ਵੀ ਨੌਜਵਾਨ ਪੀੜ੍ਹੀ ਨੂੰ ਇਹਨਾਂ ਦੇ ਸੰਘਰਸ਼ ਤੋਂ ਸੇਧ ਲੈਣੀ ਚਾਹੀਦੀ ਹੈ।